ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਤੇ ਪੰਜਾਬ ਦੇ ਵਿੱਚ ਦਸ਼ਦਮਾਲ ਜਿਹੜਾ ਹੈ ਉਹ ਬਣਿਆ ਹੋਇਆ ਹੈ ਕਿਉਂਕਿ ਜਦੋਂ ਦਾ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੇ ਇੱਕ ਮਹਿਮ ਵਿੱਢੀ ਇੱਕ ਮਿਸ਼ਨ ਆਰੰਭਿਆ ਹੈ ਉਹ ਮਿਸ਼ਨ ਹੈ ਗੈਂਗਸਟਰਾਂ ਤੇ ਵਾਰ ਕਿਉਂਕਿ ਅੱਜ ਦੇ ਦਿਨ ਹੀ ਪੰਜਾਬ ਦਾ ਕੋਈ ਇਹੋ ਜਿਹਾ ਇਲਾਕਾ ਨਹੀਂ ਜਿੱਥੇ ਪਟਾਕਿਆਂ ਤੇ ਨਾਲ ਗੋਲੀਆਂ ਨਹੀਂ ਚੱਲਦੀ ਪੰਜਾਬ ਦਾ ਕੋਈ ਇਹੋ ਜਿਹਾ ਕੋਨਾ ਨਹੀਂ ਜਿੱਥੇ ਅੱਜ ਦੇ ਦਿਨ ਚੋਰੀਆਂ ਨਹੀਂ ਹੁੰਦੀਆਂ ਅੱਜ ਦੇ ਦਿਨ ਔਰਤਾਂ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਨਹੀਂ ਲੱਤਦੀਆਂ ਦਿੰ ਦਿਹਾੜੇ ਜਿਹੜੇ ਚੋਰ ਨੇ ਉਹ ਆਪਣੀ ਵਾਰਦਾਤ ਕਰ ਰਹੇ ਨੇ ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ ਨੇ ਦਿਨ ਦਿਹਾੜੇ ਮਾਵਾ ਦੇ ਪੁੱਤ ਭੈਣਾਂ ਦੇ ਵੀਰ ਅਤੇ ਕਿਸੇ ਭੈਣ ਦਾ ਜਿਹੜਾ ਸੁਹਾਗ ਹੈ ਉਹ ਮਰ ਰਿਹਾ ਏ ਪਰ ਅਸਟੈਂਟੇ ਇੱਕ ਹੋਰ ਜਿਹੜੀ ਅਫਵਾਹ ਹੈ ਪੂਰੇ ਸੋਸ਼ਲ ਮੀਡੀਆ ਤੇ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਗੱਲ ਓਡਰੀ ਕਿ 1 ਲੱਖ ਪੰਜਾਬ ਦੇ ਵਿੱਚੋਂ ਨੌਜਵਾਨ ਮਾਰਨਾ ਹੈ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਮਾਵਾਂ ਦੇ ਸਾਹ ਸੁੱਕੇ ਹੋਏ ਨੇ ਤੇ ਬਾਪ ਦੀ ਰਾਤਾਂ ਦੀ ਨੀਂਦ ਉੱਡੀ ਹੋਈ ਏ ਆਪਣੇ ਪੁੱਤ ਨੂੰ ਘਰੋਂ ਬਾਹਰ ਨਹੀਂ ਕੱਢ ਰਹਿ ਅਗਰ ਕਿਤੇ ਕੰਮ ਕਾਜ ਵਾਸਤੇ ਪੁੱਤ ਜਾਂਦਾ ਏ ਤਾਂ ਉਹਨਾਂ ਦੇ ਪਿੱਛੇ ਬੁੱਢੇ ਮਾਪੇ ਤੱਕਦੇ ਰਹਿੰਦੇ ਨੇ ਕਿ ਸਾਡਾ ਪੁੱਤ ਕਦੋਂ ਘਰ ਆਵੇਗਾ ਇੱਕ ਲੱਖ ਨੌਜਵਾਨ ਡੇੜਾ ਪੰਜਾਬ ਦੇ ਵਿੱਚੋਂ ਮਾਰਨਾ ਉਹਨੂੰ ਖਤਮ ਕਰਨਾ ਬਹੁਤ ਦੁੱਖਦਾਈ ਖਬਰ ਹੈ ਕ੍ਰਿਮਨਲ ਬੰਦੇ ਖਤਮ ਹੋਣੇ ਚਾਹੀਦੇ ਨੇ ਜਿਹੜੇ ਅੱਜ ਦਿਨ ਛੋਤੀਆਂ ਮੰਗਦੇ ਨੇ ਅੱਜ ਦਿਨ ਕਤਲ ਕਰਦੇ ਨੇ ਉਹਨਾਂ ਉਹਨਾਂ ਤੇ ਜਿਹੜੀ ਲਗਾਮ ਹੈ ਉਹ ਕੱਸਣੀ ਜ਼ਰੂਰ ਚਾਹੀਦੀ ਹੈ ਉਹ ਖਤਮ ਹੋਣੀ ਚਾਹੀਦੀ ਹੈ ਪੰਜਾਬ ਇੱਕ ਇਹੋ ਜਿਹਾ ਸੂਬਾ ਬਣ ਜਾਣਾ ਚਾਹੀਦਾ ਹੈ ਕਿ ਰਾਤ ਦੇ 1.5 ਵਜੇ ਦੇ ਨਾਲ ਵੀ ਕੋਈ ਘਰੋਂ ਨਿਕਲਦਾ ਹੈ ਤਾਂ ਉਹ ਨਿਡਰ ਹੋ ਕੇ ਘਰੋਂ ਨਿਕਲੇ ਸੜਕ ਤੇ ਕੋਈ ਧੀ ਪੈਣ ਤੁਰੀ ਜਾਂਦੀ ਏ ਤੇ ਉਹ ਨਿਡਰ ਹੋ ਕੇ ਤੁਰੇ ਫਰੇ ਪਰ ਰਾਤ ਨੂੰ ਕੀ ਘਰੋਂ ਨਿਕਲਣਾ ਇੱਥੇ ਦਿਨੇ ਹੀ ਕਰੋ ਜਦੋਂ ਨਿਕਲੀਦਾ ਏ ਤਾਂ ਸਾਹ ਸੁੱਤੇ ਜਾਂਦੇ ਨੇ ਪਤਾ ਨਹੀਂ ਕਿੱਥੇ ਕਿਸੇ ਨੇ ਧੌਂ ਤੇ ਦਾਤਰ ਮਾਰ ਦੇਣਾ ਹੈ ਪਤਾ ਨਹੀਂ ਕਿੱਥੇ ਕੀ ਹੋ ਜਾਣਾ ਹੈ ਤੇ ਇਹ ਜਿਹੜਾ ਸਹਿਮ ਆ ਇਹ ਮਨ ਦੇ ਵਿੱਚ ਬਣਿਆ ਹੈ ਸੋ ਜਿਹੜਾ 1 ਲੱਖ ਵਾਲੀ ਗੱਲ ਹੈ ਉਹ ਜੋ ਸੋਸ਼ਲ ਮੀਡੀਆ ਤੇ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਪੰਜਾਬ ਗਵਰਨਮੈਂਟ ਨੂੰ ਅਤੇ ਪੁਲਸ ਪ੍ਰਸ਼ਾਸਨ ਨੂੰ ਇਸ ਗੱਲ ਦੀ ਪੁਸ਼ਟੀ ਕਰ ਦੇਣੀ ਚਾਹੀਦੀ ਹੈ ਕਿਉਂਕਿ ਅਜੇ ਤੱਕ ਨਾ ਤਾਂ ਪੰਜਾਬ ਸਰਕਾਰ ਦਾ ਕੋਈ ਬਿਆਨ ਇਸ ਵਿਸ਼ੇ ਤੇ ਆਇਆ ਹੈ ਔਰ ਨਾ ਹੀ ਪੁਲਸ ਪ੍ਰਸ਼ਾਸਨ ਦਾ ਇਸ ਵਿਸ਼ੇ ਤੇ ਕੋਈ ਪੱਕਾ ਆਇਆ ਹੈ ਪਰ ਇੱਕ ਇੱਕ ਲੱਖ ਨੌਜਵਾਨ ਮਰਦੀ ਜਿਹੜੀ ਗੱਲ ਹੈ ਉਹ ਘਰ ਘਰ ਦੇ ਵਿੱਚ ਪਹੁੰਚ ਗਈ ਪਿੰਡਾਂ ਦੇ ਸਰਪੰਚ ਜਿਹੜੇ ਨੇ ਸचेत ਹੋ ਗਏ ਨੇ ਸ਼ਹਿਰਾਂ ਦੇ ਵਿੱਚ ਜਿਹੜੇ ਐਮਸੀ ਨੇ ਉਹ ਵੀ ਸੁਚੇਤ ਹੋ ਗਏ ਨੇ ਕਿ ਸਾਡੇ ਪਿੰਡੋਂ ਕੋਈ ਨਜ਼ਾਇਜ਼ ਜਿਹੜਾ ਮੁੰਡਾ ਉਹ ਪੁਲਿਸ ਨਾ ਚੁੱਕੇ ਜਿਹੜਾ ਕ੍ਰਿਮੀਨਲ ਬੰਦਾ ਏ ਜਿਹੜਾ ਗਲਤ ਬੰਦਾ ਏ ਜਿਹੜਾ ਗਲਤ ਅਨਸਰ ਹੈ ਉਹਨੂੰ ਪੁਲਿਸ ਚੁੱਕੇ ਜੀ ਸਦਕੇ ਚੁੱਕੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜਿਹੜਾ ਗਲਤ ਨੌਜਵਾਨ ਚੁੱਕਣਾ ਏ ਗਲਤ ਜਿਹੜਾ નિર્ਦੋਸ਼ ਹੈ ਉਸਨੂੰ ਚੁੱਕ ਕੇ ਕਤਲ ਕਰ ਦੇਣਾ ਇਹ ਕੋਈ ਜਾਇਜ਼ ਨਹੀਂ ਇੱਕ ਖਬਰ ਲੁਧਿਆਣੇ ਤੋਂ ਜਿਹੜੀ ਉਹ ਵੀ ਨਿਕਲ ਕੇ ਆ ਰਹੀ ਏ ਕਿ ਇੱਕ ਵਿਅਕਤੀ ਦੀ ਗੱਡੀ ਤੇ ਸੰਤ ਗਰਨੈਲ ਢੰਡਰਾਵਾਲਾ ਦੀ ਕੋਈ ਤਸਵੀਰ ਲੱਗੀ ਸੀ ਗੱਡੀ ਤੇ ਤਾਂ ਉਸ ਨੂੰ ਝੁੱਕ ਕੇ ਥਾਣੇ ਲਿਜਾ ਕੇ ਪੁਲਿਸ ਨੇ ਉਹਦੇ ਤੇ ਬਹੁਤ ਅਤਿਆਚਾਰ ਕੀਤਾ ਉਹਦੇ ਨਹ ਤੱਕ ਖਿੱਚ ਦਿੱਤੇ ਇਹ ਕਿੱਧਰ ਦਾ ਜਾਇਜ਼ ਹੈ ਅਗਰ ਜੇ ਉਹਦੀ ਕੋਈ ਗਲਤੀ ਹੁੰਦੀ ਤਾਂ ਮੰਨ ਵੀ ਲਿਆ ਜਾਂਦਾ ਕਿ ਉਹਦੀ ਗਲਤੀ ਏ ਪਰ ਬਿਨਾ ਗਲਤੀ ਤੋਂ ਕਿਸੇ ਉੱਤੇ ਇੰਨਾ ਅਤਿਆਚਾਰ ਕਰ ਦੇਣਾ ਕਿ ਇਨਸਾਨੀਅਤ ਖਤਮ ਹੋ ਗਈ ਤੁਹਾਨੂੰ ਇਹ ਜਿਹੜੀ ਵਰਦੀ ਮਿਲੀ ਏ ਇਹ ਲੋਕਾਂ ਦੀ ਸਖਿਆਤ ਵਾਸਤੇ ਮਿਲੀ ਹੈ ਹਿਫਾਜ਼ਤ ਵਾਸਤੇ ਮਿਲੀ ਹੈ ਅਗਰ ਬਾਗ ਦਾ ਮਾਲੀ ਹੀ ਬਾਗ ਨੂੰ ਖਤਮ ਕਰਨ ਦੇ ਵਿੱਚ ਲੱਗ ਜਾਵੇਗਾ ਤੇ ਉਹ ਤਾਂ ਇੱਕ ਨਾ ਇੱਕ ਦਿਨ ਜਿਹੜਾ ਬਾਗ ਉਹ ਉੱਧਰ ਜਾਵੇਗਾ ਮੈਂ ਇੱਥੇ ਇੱਕ ਗੱਲ ਕਹਿ ਦੇਣੀ ਚਾਹਨਾ ਕਿ ਬਿਨਾ ਕਸੂਰ ਤੋਂ ਕਿਸੇ ਤੇ ਅਤਿਆਚਾਰ ਕਰਨਾ ਇਹ ਜਾਇਜ਼ ਨਹੀਂ ਮੈਂ ਇਸ ਗੱਲ ਦੀ ਪੂਰ ਜ਼ੋਰ ਨਿਖੇਦੀ ਕਰਦਾ ਹਾਂ ਤੇ ਉਹਨਾਂ ਜਿਹੜੇ ਪੁਲਿਸ ਅਫਸਰ ਹੈ ਉਹਨਾਂ ਨੂੰ ਮੈਂ ਲਹਨਤਾ ਪਾਉਣਾ ਹੈ ਕਿ ਤੁਹਾਡੇ ਵੀ ਧੀਆ ਪੁੱਤ ਹੋਣਗੇ ਰਿਸ਼ਤੇਦਾਰ ਹੋਣਗੇ ਕਿਉਂ ਤੁਸੀਂ ਇੰਨਾ ਕਹਿਰ ਪਾਣ ਕਿ ਉਸ ਵਿਅਕਤੀ ਤੇ ਉਸ ਨੌਜਵਾਨ ਤੇ ਟੁੱਟੇ ਜੋ ਕਿ ਤੁਹਾਡੇ ਅੰਦਰ ਜਿਹੜੀ ਇਨਸਾਨੀਅਤ ਉਹ ਖਤਮ ਹੋ ਗਈ ਹੈ ਕਿਹੜੇ ਰਾਖਸ਼ ਨੇ ਤੁਹਾਡੇ ਅੰਦਰ ਘਰ ਕਰ ਲਿਆ ਸੀ ਕਿ ਤੁਸੀਂ ਇਨਾ ਜ਼ੁਲਮ ਉਸ ਨੌਜਵਾਨ ਤੇ ਕੀਤਾ ਸੋ ਲਾਸਟ ਤੇ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਪੰਜਾਬ ਗਵਰਨਮੈਂਟ ਨੂੰ ਸਪੋਸ ਪ੍ਰਸ਼ਾਸਨ ਨੂੰ 1 ਲੱਖ ਨੌਜਵਾਨ ਮਰਨ ਦੀ ਜਿਹੜੀ ਕਥਤ ਤੌਰ ਤੇ ਜਿਹੜੀ ਖਬਰ ਹੈ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਣ ਦੀ ਹੈ ਉਦੀ ਪੁਸ਼ਟੀ ਕੀਤੀ ਜਾਵੇ ਉਹਦਾ ਸਪਸ਼ਟਿਕਰਨ ਦਿੱਤਾ ਜਾਵੇ ਕਿ ਇਹ ਸੱਚ ਹੈ ਜੇ ਸੱਚ ਹੈ ਤਾਂ ਬਹੁਤ ਮਾੜੀ ਗੱਲ ਹੈ ਸਮਾਜ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਗਲਤ ਅੰਸਰਤਾ ਖਤਮ ਹੋਣੇ ਚਾਹੀਦੇ ਨੇ ਪਰ ਸਿੱਖ ਨੌਜਵਾਨ ਕਿ ਜਾਂ 47 ਵਾਲਾ ਮਾਹੌਲ ਜਾਂ 84 ਵਾਲਾ ਜਿਹੜਾ ਮਾਹੌਲ ਹੈ ਉਹ ਦੁਬਾਰਾ ਤਾਂ ਨਹੀਂ ਸਿਰਜਿਆ ਜਾ ਰਿਹਾ ਅਗਰ ਦੁਬਾਰਾ ਸਿਰਜਿਆ ਜਾ ਰਿਹਾ ਏ ਤਾਂ ਬਹੁਤ ਮਾੜੀ ਗੱਲ ਹੈ ਹੱਸਦਾ ਵਸਦਾ ਕਿਸੇ ਦਾ ਕਾਰ ਉਜਾੜ ਦੇਣਾ ਬਹੁਤ ਕੀ ਗੱਲ ਹੈ ਚੰਗੀ ਨਹੀਂ ਅਗਰ ਸਰਕਾਰਾਂ ਇਹ ਰੋਖੋ ਅਪਣਾਉਣਗੀਆਂ ਤਾਂ ਫਿਰ ਜਨਤਾ ਬਗਾਵਤ ਤਾਂ ਕਰੇਗੀ ਸੋ ਮੇਰੀ ਬੇਨਤੀ ਹੈ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਔਰ ਪੰਜਾਬ ਦੇ ਬੀਜੇਪੀ ਅੱਗੇ ਮੇਰੀ ਬੇਨਤੀ ਹੈ ਪੰਜਾਬ ਦੇ ਰਾਜਪਾਲ ਅੱਗੇ ਕਿ ਜਿਹੜੀ 1 ਲੱਖ ਵਾਲੀ ਜਿਹੜੀ ਗੱਲ ਹੈ ਉਹਤੇ ਜਰੂਰ ਆਪਣਾ ਪੱਖ ਸਰਕਾਰ ਰੱਖ ਕੇ ਸਪਸ਼ਟ ਕਰਨ ਦੇਵੇ ਕਿ ਇਹ ਜਿਹੜੀ ਗੱਲ ਹੈ ਇਹ ਝੂਠੀ ਏ ਲੋਕ ਗੁਮਰਾ ਗੁਮਰਾਹ ਨਾ ਹੋਣ ਜਿਹੜੀ ਲੋਕਾਂ ਦੇ ਮਨਾਂ ਦੇ ਵਿੱਚ ਦਹਿਸ਼ਤ ਉਹ ਖਤਮ ਹੋਵੇ ਸੋ ਦੱਸ ਦੀਆਂ ਇੰਨੀਆਂ ਇੱਕ ਬੇਨਤੀਆਂ ਪ੍ਰਵਾਨ ਕਰ ਲਈਆਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ